ਤੁਸੀਂ ਰੋਜ਼ ਨਾਈਟ ਨੂੰ ਮਸਾਜ ਕਰੋਗੇ ਨਾ ਇਸ ਤਰੀਕੇ ਨਾਲ, ਤੇ ਤੁਹਾਡੀਆਂ ਝੁਰੜੀਆਂ ਜਿਹੜੀਆਂ ਨੇ ਨਾ ਜੜ ਤੋਂ ਗਾਇਬ ਹੋ ਜਾਣਗੀਆਂ। ਜਿਨ੍ਹਾਂ ਦੇ ਚਿਹਰੇ ਤੇ ਡਰਾਈਨੈਸ ਹੈਗੀ, ਜਿਨ੍ਹਾਂ ਦੇ ਲਿਪਸ ਫਟ ਰਹੇ ਨੇ, ਜਿਨ੍ਹਾਂ ਦੀ ਸਕਿਨ ਤੇ ਡੈਡਨੈਸ ਹੈ, ਜਿਨ੍ਹਾਂ ਦੇ ਚਮਕ ਨਹੀਂ ਹੈਗੀ ਚਿਹਰੇ ਤੇ, ਜਾਂ ਕਾਲੇਪਨ ਤੋਂ ਪਰੇਸ਼ਾਨ ਹੈ, ਜਾਂ ਟੈਨ ਤੋਂ ਪਰੇਸ਼ਾਨ ਹੈ, ਤੇ ਉਹ ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ ਮੇਰੇ ਦੱਸੇ ਹੋਏ ਤਰੀਕੇ ਨਾਲ। ਅਗਰ ਤੁਸੀਂ ਇਸ ਤਰੀਕੇ ਨਾਲ ਨਾਰੀਅਲ ਦਾ ਤੇਲ ਲਗਾਉਂਦੇ ਹੋ, ਠੀਕ ਹੈ, ਡੇਲੀ ਲਗਾਓ ਤੇ ਤੁਹਾਡੀ ਸਕਿਨ ਇੱਕਦਮ ਚਮਕ ਜਾਏਗੀ ਔਰ ਡਰਾਈਨੈਸ ਜਿਹੜੀ ਖਤਮ ਹੋ ਜਾਣ, ਉਹਦੀ ਸਕਿਨ ਵੀ ਇੱਕਦਮ ਚਿਕਨੀ ਚਿਕਨੀ ਹੋ ਜਾਵੇ ਤੇ ਇੱਕਦਮ ਸੌਫਟ ਹੋ ਜਾਵੇ ਤੇ ਰੰਗ ਜਿਹੜਾ ਉਹਨਾਂ ਦਾ ਇੱਕਦਮ ਨਿਖਰ ਜਾਵੇ, ਠੀਕ ਹੈ। ਚਲੋ ਜੀ, ਨਾਈਟ ਨੂੰ ਮਸਾਜ ਸ਼ੁਰੂ ਕਰਦੇ ਕਰਨੀ ਕਈ, ਠੀਕ ਹੈ ਨਾ। ਕਈ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ, ਸਾਡੀ ਸਕਿਨ ਜਿਹੜੀ ਹੈ ਡਰਾਈ ਬਹੁਤ ਰਹਿੰਦੀ ਹੈ। ਕਿਉਂ ਰਹਿੰਦੀ ਹੈ? ਕਿਉਂਕਿ ਤੁਸੀਂ ਜ਼ਿਆਦਾ ਡਰਾਈਨੈਸ ਵਾਲੇ ਫੇਸ ਪੈਕ ਲਗਾ ਕੇ ਤੇ ਤੁਹਾਨੂੰ ਨਾ ਮਸਾਜ ਦਾ ਪਤਾ ਵੀ ਮਸਾਜ ਕਰਨੀ ਹੈ ਕਿ ਨਹੀਂ ਕਰਨੀ। ਮਸਾਜ ਬਹੁਤ ਜ਼ਰੂਰੀ ਹੈ। ਅਗਰ ਤੁਹਾਡਾ ਚਿਹਰਾ ਜਿਹੜਾ ਡਰਾਈ ਰਹੇਗਾ ਨਾ, ਤੇ ਝੁਰੜੀਆਂ ਬਹੁਤ ਜਲਦੀ ਆ ਜਾਣਗੀਆਂ। 40 ਤੱਕ ਪਹੁੰਚਦੇ ਪਹੁੰਚਦੇ, 40 ਤੋਂ ਬਾਅਦ ਜਦੇ ਤੁਹਾਡੇ wrinkle, ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ, ਸਕਿਨ ਤੁਹਾਡੀ ਲੂਜ਼ ਹੋਣੀ ਸ਼ੁਰੂ ਹੋ ਜਾਣੀ ਹੈ, ਅਗਰ ਤੁਸੀਂ ਜੇ ਮਸਾਜ ਨਾ ਕੀਤੀ, ਠੀਕ ਹੈ। ਮਸਾਜ ਕਰਨ ਦੇ ਤਰੀਕੇ ਬਹੁਤ ਸਾਰੇ ਨੇ। ਦੇਸੀ ਘਿਓ ਨਾਲ ਕਰ ਲਓ, ਬਦਾਮ ਦੇ ਤੇਲ ਨਾਲ ਕਰ ਲਓ, ਨਾਰੀਅਲ ਦੇ ਤੇਲ ਨਾਲ ਕਰ ਲਓ, ਤੁਸੀਂ ਕੈਪਸੂਲ ਜਿਹੜਾ ਵਿਟਾਮਿਨ ਈ ਦਾ ਉਹਦੇ ਨਾਲ ਕਰ ਲਓ, ਜਿੱਦਾਂ ਵੀ ਤੁਸੀਂ ਕਰ ਸਕਦੇ ਹੋ, ਮਸਾਜ ਬਹੁਤ ਹੀ ਜ਼ਰੂਰੀ ਹੈ, ਠੀਕ ਹੈ। ਤੇ ਚਲੋ ਗਰਮੀਆਂ 'ਚ ਹੁੰਦਾ ਕਿ ਆਪਾਂ ਓਇਲੀ ਥੋੜਾ ਜਿਹਾ ਕਹਿੰਦੇ ਕਿ ਓਇਲ ਲਗਾਉਣਾ ਥੋੜਾ ਜਿਹਾ ਆਪਾਂ ਨੂੰ ਉਹ ਲੱਗਦਾ ਵੀ ਸਕਿਨ ਓਇਲੀ ਓਇਲੀ ਹੋ ਜਾਂਦੀ ਹੈ ਨਾ। ਇਸ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਕਿਸ ਤਰੀਕੇ ਨਾਲ ਮਸਾਜ ਕਰ ਸਕਦੇ ਹੋ, ਠੀਕ ਹੈ। ਦੇਖੋ, ਤੁਸੀਂ ਚਾਹੇ ਤਾਂ ਕੌਲੀ ਲੈ ਲਓ, ਕੋਈ ਕੌਲੀ 'ਚ ਪਾ ਲਓ, ਚਾਹੇ ਮੇਰੇ ਵਾਂਗੂ ਹੱਥਾਂ ਤੇ ਹੀ ਪਾ ਲਓ, ਕਿਉਂਕਿ ਆਪਾਂ ਡੇਲੀ ਦਾ ਡੇਲੀ ਕਰਨੀ ਹੁੰਦੀ ਹੈ ਤੇ ਫਿਰ ਡੇਲੀ ਥੋੜੀ ਜਿਹੀ ਹੱਥ ਤੇ ਪਾ ਲਓ। ਦੇਖੋ, ਐਲੋਵੀਰਾ, ਇਹ ਸੈਂਡਲਵੁੱਡ ਐਲੋਵੀਰਾ ਹੈ, ਬਹੁਤ ਵਧੀਆ ਚੰਦਨ ਵਾਲੀ, ਇਹ ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ ਤੇ ਸੂਟ ਵੀ ਕਰਦੀ ਹੈ ਮੇਰੇ ਚਿਹਰੇ ਤੇ। ਤੇ ਇਸ ਤਰੀਕੇ ਨਾਲ ਤੁਸੀਂ ਦੇਖੋ, ਨਾਰੀਅਲ ਦੇ ਮੈਂ ਪਾ ਲਏ ਨੇ ਦੋ ਤਿੰਨ ਡ੍ਰੌਪਸ ਤੇਲ ਦੇ, ਠੀਕ ਹੈ। ਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ ਤੇ ਇਹ ਬਣ ਗਈ ਆਪਣੀ ਇੱਕ ਬਹੁਤ ਪਿਆਰੀ ਕਰੀਮ, ਠੀਕ ਹੈ। ਆ ਦੇਖੋ, ਨਾ ਹੀ ਇਹਦੇ ਨਾਲ ਹੁੰਦਾ ਹੈ ਕਿ ਨਾਰੀਅਲ ਦਾ ਤੇਲ ਲੱਗਾ ਹੈ, ਚਿਪਚਿਪਾਹਟ ਹੋਵੇਗੀ, ਤੇ ਨਾ ਹੀ ਇਹਦੇ ਨਾਲ ਸਾਨੂੰ ਇਹ ਹੋਵੇਗਾ ਵੀ ਸਾਡਾ ਚਿਹਰਾ ਡਰਾਈ ਹੋ ਗਿਆ ਹੈ, ਠੀਕ ਹੈ। ਕਿਉਂਕਿ ਜਿਹੜੀ ਇਹਦਾ ਕੰਬੀਨੇਸ਼ਨ ਪਤਾ ਕਿਉਂ ਵਧੀਆ, ਜਿਹੜੀ ਇਹ ਹੁੰਦੀ ਹੈ ਨਾ ਐਲੋਵੀਰਾ, ਇਹ ਥੋੜੀ ਖੁਸ਼ਕ ਹੁੰਦੀ ਹੈ ਤੇ ਜਿਹੜਾ ਆਇਲ ਹੁੰਦਾ ਨਾ, ਉਹਨੂੰ ਥੋੜਾ ਕੰਟਰੋਲ 'ਚ ਕਰ ਦਿੰਦੀ ਹੈ, ਇਹਨੂੰ ਬੈਲੈਂਸ ਵਿੱਚ ਕਰ ਦਿੰਦੀ ਹੈ। ਇਸ ਕਰਕੇ ਇਹਦਾ ਬੈਲੈਂਸ ਬਣ ਜਾਂਦਾ ਹੈ ਤੇ ਜ਼ਿਆਦਾ ਆਇਲ ਵੀ ਨਹੀਂ ਹੁੰਦਾ ਚਿਹਰੇ ਤੇ, ਤੇ ਜ਼ਿਆਦਾ ਖੁਸ਼ਕੀ ਵੀ ਨਹੀਂ ਹੁੰਦੀ। ਇਸ ਕਰਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਗਰ ਤੁਸੀਂ ਮਿਕਸ ਕਰਕੇ ਇਸ ਤਰੀਕੇ ਨਾਲ ਰਾਤ ਨੂੰ ਮਸਾਜ ਕਰਦੇ ਹੋ ਨਾ, ਤੇ ਤੁਸੀਂ ਡੇਲੀ ਕਰੋਗੇ ਤੇ ਤੁਹਾਡਾ ਚਿਹਰਾ ਇੰਨਾ ਵਧੀਆ ਹੋ ਜਾਵੇਗਾ ਨਾ, ਗਲੋਇੰਗ ਵੀ ਚਿਹਰਾ ਹੋ ਜਾਵੇਗਾ ਔਰ ਚਿਹਰੇ ਤੇ ਚਮਕ ਵੀ ਰਹੇਗੀ। ਔਰ ਤੁਹਾਡੇ ਲਿਪਸ ਤੇ ਵੀ ਲਗਾਇਆ ਕਰੋ। ਲਿਪਸ ਜਿਨ੍ਹਾਂ ਦੇ ਕਾਲੇ ਨੇ ਨਾ, ਲਿਪਸ ਜਿਹੜੇ ਨੇ ਤੁਹਾਡੇ ਪਿੰਕ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਹੱਥਾਂ ਤੇ, ਬਾਹਾਂ ਤੇ ਰਾਤ ਨੂੰ ਜਦੋਂ ਵੀ ਤੁਸੀਂ ਮਤਲਬ ਕਿ ਸੌਂਦੇ ਹੋ ਨਾ, ਸੌਣ ਲੱਗੇ ਸਿਰਫ 10-15 ਮਿੰਟ ਆਪਣੇ ਲਈ ਕੱਢੋ। ਇਸ ਤਰੀਕੇ ਨਾਲ ਦੇਖੋ, ਕਿਉਂਕਿ ਇਹ ਨਾਰੀਅਲ ਦਾ ਤੇਲ ਔਰ ਐਲੋਵੇਰਾ ਦਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ ਹੈ। ਆ ਦੇਖੋ, ਇਹ ਬਿਲਕੁਲ ਕੰਟਰੋਲ 'ਚ ਕਰ ਲੈਂਦਾ ਹੈ ਆਇਲ ਨੂੰ, ਪਤਾ ਹੀ ਨਹੀਂ ਲੱਗਦਾ ਵੀ ਸਾਡੇ ਚਿਹਰੇ ਤੇ ਆਇਲ ਹੈਗੇ। ਤੇ ਇਹ ਨਾਰੀਅਲ ਦਾ ਤੇਲ ਤੁਸੀਂ ਜਿੱਦਾਂ ਮਰਜ਼ੀ ਕਿਸੇ ਚੀਜ਼ ਵਿੱਚ ਮਿਕਸ ਕਰਕੇ ਲਗਾ ਸਕਦੇ ਹੋ, ਜਿਵੇਂ ਤੁਸੀਂ ਦੇਸੀ ਘਿਓ 'ਚ ਮਿਕਸ ਕਰਕੇ ਲਗਾ ਸਕਦੇ ਹੋ, ਓਇਲੀ ਆਇਲ ਹੁੰਦਾ ਉਹਦੇ ਵਿੱਚ ਮਿਕਸ ਕਰਕੇ ਲਗਾ ਸਕਦੇ ਹੋ, ਬਦਾਮ ਰੋਗਨ ਹੋ ਗਿਆ ਉਹਦੇ ਵਿੱਚ ਲਗਾ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਸ਼ੁਰੂ ਕਰ ਦਿਓ ਕਰਨੀ।
ਅਗਰ ਇਸ ਤਰੀਕੇ ਤੁਸੀਂ ਮਸਾਜ ਸ਼ੁਰੂ ਕਰ ਦੋਗੇ ਨਾ, ਇੱਕ ਤਾਂ ਬਲੱਡ ਸਰਕਲ ਤੇਜ਼ ਰਹੇਗਾ, ਦੂਜਾ ਤੁਹਾਡੇ ਗਲੋ ਬਹੁਤ ਆਵੇਗਾ ਸਕਿਨ ਤੇ, ਔਰ ਇੱਕ ਤੁਹਾਡੇ ਝੁਰੜੀਆਂ, ਜਿਹੜਾ ਮਾਸ ਇੱਥੋਂ ਲਟਕਦਾ ਹੁੰਦਾ ਹੈ ਨਾ, ਉਹ ਜਿਹੜਾ ਟਾਈਟ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਇਹ ਚੀਜ਼ਾਂ ਹੀ ਲਟਕਦੀਆਂ ਨੇ, ਫਿਰ ਜ਼ਿਆਦਾ ਬੁਰੀਆਂ ਲੱਗਦੀਆਂ ਨੇ। ਇੱਥੋਂ ਹੀ ਥੋੜਾ ਕੰਟਰੋਲ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਮੈਂ ਮਸਾਜ ਤੇ ਵੀਡੀਓ ਪਾਈਆਂ ਹੋਈਆਂ ਨੇ। ਮੈਨੂੰ ਇਹੀ ਹੁੰਦਾ ਭੈਣਾਂ ਨੂੰ ਯਾਦ ਰਵੇ ਮਸਾਜ, ਠੀਕ ਹੈ। ਇਸ ਕਰਕੇ ਆਪਾਂ ਥੋੜੇ ਕੁ ਦਿਨਾਂ ਬਾਅਦ ਕੁੰਡਾ ਖੜਕਾ ਦਈਦਾ ਮਸਾਜ ਦੀ ਵੀਡੀਓ ਦਾ, ਤਾਂ ਜੋ ਮੇਰੀਆਂ ਭੈਣਾਂ ਮਸਾਜ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਟਾਈਟ ਕਰ ਸਕਣ, ਠੀਕ ਹੈ। ਇਹ ਬਹੁਤ ਵਧੀਆ ਚੀਜ਼ ਹੈ, ਨਾਰੀਅਲ ਦਾ ਤੇਲ ਔਰ ਐਲੋਵੇਰਾ ਜਿਹੜੀ ਇਸ ਤਰੀਕੇ ਨਾਲ ਤੁਸੀਂ ਮਿਕਸ ਕਰਕੇ ਨਾ ਤੇ ਲਗਾਓਗੇ, ਕੰਬੀਨੇਸ਼ਨ ਬਹੁਤ ਵਧੀਆ, ਬਿਲਕੁਲ ਚਿਪਚਿਪਾਹਟ ਤੇ ਹੈ ਹੀ ਨਹੀਂ, ਇੰਨਾ ਵਧੀਆ ਲੱਗਦਾ ਨਾ ਫੇਸ, ਬਹੁਤ ਹੀ ਪਿਆਰਾ। ਜਦੋਂ ਸਵੇਰੇ ਤੁਸੀਂ ਉੱਠ ਕੇ ਫੇਸ ਨੂੰ ਵਾਸ਼ ਕਰੋਗੇ ਤੇ ਇੰਨਾ ਵਧੀਆ ਹੋ ਜਾਊਗਾ ਤੁਹਾਡਾ ਫੇਸ, ਸਾਰੀ ਡਰਾਈਨੈਸ, ਸਾਰੀ ਖੁਸ਼ਕੀ ਜਿਹੜੀ ਗਾਇਬ ਹੋ ਚੁੱਕੀ ਹੋਵੇਗੀ, ਸਕਿਨ ਬਹੁਤ ਵਧੀਆ ਹੋ ਜਾਣੀ ਹੈ। ਆ ਦੇਖੋ, ਤੇ ਥ੍ਰੈਡਿੰਗ ਵੀ ਇਸ ਤਰੀਕੇ ਨਾਲ ਚੱਕਿਆ ਕਰੋ। ਆ ਦੇਖੋ, ਚੱਕਵੀਂ ਜਿਹੀ ਥ੍ਰੈਡਿੰਗ ਹੋ ਜਾਂਦੀ, ਕਿਉਂਕਿ ਥ੍ਰੈਡਿੰਗ ਇਹ ਚੀਜ਼ਾਂ ਜਦੋਂ ਨੀਚੇ ਨੂੰ ਢਲਕਣ ਲੱਗ ਜਾਂਦੀਆਂ ਨੇ ਨਾ ਇਹ ਵਾਲੀਆਂ, ਉਦੋਂ ਹੀ ਚਿਹਰਾ ਆਪਣਾ ਬੁਰਾ ਲੱਗਦਾ ਥੋੜਾ ਜਿਹਾ, ਉਦੋਂ ਬੁਢਾਪਾ ਨਜ਼ਰ ਆਉਣ ਲੱਗ ਜਾਂਦਾ ਵੀ ਚਿਹਰੇ ਤੇ ਬੁਢਾਪਾ ਆ ਗਿਆ ਹੈ, ਠੀਕ ਹੈ। ਤੇ ਆ ਦੇਖੋ, ਆਪਾਂ ਧਿਆਨ ਦਿੰਦੇ ਨਹੀਂ ਹੈਗੇ, 40 ਪਲੱਸ ਹੋ ਚੱਲੇ ਆ ਤੇ ਤੁਸੀਂ ਦੇਖ ਸਕਦੇ ਹੋ ਚਿਹਰਾ ਮੇਰਾ। ਅੱਜ ਕੱਲ੍ਹ ਦੀਆਂ ਤੇ ਮੇਰੀਆਂ ਭੈਣਾਂ 30 ਦੇ ਵਿੱਚ ਹੀ ਬੁੱਢੀਆਂ ਹੋ ਕੇ ਬੈਠੀਆਂ ਨੇ, ਕਿਉਂਕਿ ਕੇਅਰ ਨਹੀਂ ਕਰਦੀਆਂ ਸਕਿਨ ਦੀ। ਆ ਦੇਖੋ, ਇਦਾਂ ਜਦੋਂ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਜਾਓਗੇ ਨਾ, ਬਹੁਤ ਵਧੀਆ ਤੁਹਾਡਾ ਚਿਹਰਾ ਹੋ ਜਾਵੇਗਾ। ਤੇ ਮੈਨੂੰ ਤੇ ਹੈਰਾਨਗੀ ਆਉਂਦੀ, ਕਈ ਮੇਰੀ ਭੈਣਾਂ ਇੰਨੀ ਛੋਟੀ ਏਜ ਵਿੱਚ ਨਾ ਕਮੈਂਟ ਕਰਦੀਆਂ ਨੇ ਕਿ ਦੀਦੀ, ਸਾਡੀ ਉਮਰ ਹੈਗੀ ਹੈ 30 ਸਾਲ, ਸਾਡੀ ਹੈਗੀ ਹੈ 40 ਸਾਲ, 40 ਨਹੀਂ, ਜਾਣੀ ਕਿ 30, ਹਾਂ, 40 ਇੰਨੀ, ਮਤਲਬ ਕਿ 60 ਹੋ ਗਈ ਇੱਕ 60, ਹਾਂ। ਤੇ ਉਹ ਮਤਲਬ ਕਿ ਉਹਨਾਂ ਨੇ ਕਿਹਾ ਕਿ ਸਾਡੇ ਮਤਲਬ ਕਿ ਨਾ wrinkle ਆਣੇ ਸ਼ੁਰੂ ਹੋ ਗਏ ਨੇ। ਮੈਨੂੰ ਇੰਨੀ ਹੈਰਾਨਗੀ ਹੋਈ ਵੀ ਮਤਲਬ ਕਿ ਇੰਨੀ ਘੱਟ ਉਮਰ ਦੇ ਵਿੱਚ wrinkle, ਇਹ ਕਿਉਂ? ਮੈਨੂੰ ਹੈਰਾਨਗੀ ਹੁੰਦੀ ਵੀ ਇੰਨੀ ਘੱਟ ਏਜ ਵਿੱਚ wrinkle ਤੇ ਝੁਰੜੀਆਂ ਕਿਉਂ ਆ ਰਹੀਆਂ ਨੇ, ਕਿਉਂ ਆ ਰਹੀਆਂ ਨੇ? ਕਿਉਂਕਿ ਤੁਹਾਡਾ ਖਾਣ ਪੀਣ ਗਲਤ ਹੈ, ਤੁਹਾਡਾ ਜਿਹੜਾ ਧਿਆਨ ਸਕਿਨ ਦਾ ਰੱਖਣਾ ਉਹ ਗਲਤ ਹੈ, ਔਰ ਤੁਸੀਂ ਜੋ ਮਤਲਬ ਕਿ ਕਰਨਾ ਚਾਹੀਦਾ ਨਾ ਆਪਣੀ ਸਕਿਨ ਨੂੰ ਮਸਾਜ ਵਗੈਰਾ, ਉਹ ਨਹੀਂ ਤੁਸੀਂ ਕਰਦੇ, ਪਾਣੀ ਬਹੁਤ ਘੱਟ ਪੀਂਦੇ ਹੋ ਤੇ ਜ਼ਿਆਦਾ ਤੁਸੀਂ ਉੱਬੜ ਦੁੱਬੜ ਲਾਈ ਜਾਂਦੇ ਹੋ ਆਪਣੀ ਸਕਿਨ ਤੇ ਕਰੀਮਾਂ ਵਗੈਰਾ, ਉਹ ਨਾ ਲਗਾਇਆ ਕਰੋ। ਹੋਮਮੇਡ ਜਿਹੜੇ ਮੈਂ ਫੇਸ ਪੈਕ ਦੱਸਦੀ ਹੁੰਨੀ ਆ, ਹੋਮਮੇਡ ਫੇਸ਼ੀਅਲ ਦੱਸਦੀ ਹੁੰਨੀ ਆ, ਉਹੀ ਇਸਤੇਮਾਲ ਕਰਿਆ ਕਰੋ, ਠੀਕ ਹੈ। 30, 40, ਠੀਕ ਹੈ, ਤੁਹਾਡੀ ਸਕਿਨ ਜਿਹੜੀ ਬਿਲਕੁਲ ਟਾਈਟ ਰਹੇਗੀ, ਠੀਕ ਹੈ। ਤੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੱਕ ਭੈਣ ਮੇਰੀ 30 ਦੀ ਇੱਕ, ਮਤਲਬ ਕਿ ਉਹ ਵੀ ਕਹਿਣ ਲੱਗੇ ਸੀਗੇ ਵੀ ਸਾਡੀ ਸਕਿਨ ਜਿਹੜੀ ਲੂਜ਼ ਹੋ ਗਈ ਦੀਦੀ, ਇੱਥੋਂ ਝੁਰੜੀਆਂ ਪੈ ਗਈਆਂ ਨੇ, ਵੀ ਹੈਗੀ ਮੈਂ 30 ਦੀ ਆ ਔਰ ਲੱਗਦੀ ਮੈਂ 40 ਦੀ ਆ। ਤੇ ਉਹ ਮੇਰੀ ਭੈਣੋ, ਤੁਸੀਂ ਮਸਾਜ ਕਰਿਆ ਕਰੋ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਟਾਈਟ ਹੋ ਜਾਵੇਗੀ ਇਸ ਤਰੀਕੇ ਨਾਲ। ਆ ਦੇਖੋ, ਇਸ ਤਰੀਕੇ ਨਾਲ ਮਸਾਜ ਕਰਿਆ ਕਰੋ, ਠੀਕ ਹੈ। ਇੱਕ ਮੇਰੀ ਭੈਣ ਡੇਲੀ ਆਂਦੀ ਹੈ ਰਿੰਪੀ ਮਹਾਬੱਦਰ ਤੋਂ, ਇੱਕ ਆਂਦੀ ਹੈ ਬੇਅੰਤ ਕੌਰ ਜਲਾਲਾਬਾਦ ਤੋਂ, ਇੱਕ ਨੇ ਜਸਵਿੰਦਰ ਭੱਲੋ, ਇੱਕ ਹੈਗੇ ਨੇ ਹਰਮਨ। ਬਹੁਤ ਭੈਣਾਂ ਨੇ ਮੇਰੀਆਂ ਜਿਹੜੀਆਂ ਕਿ ਹਾਜ਼ਰੀ ਦਿੰਦੀਆਂ ਨੇ ਆ ਕੇ। ਬਹੁਤ ਬਹੁਤ thank you ਜੀ ਤੁਹਾਡਾ। ਆਹ ਦੇਖੋ, ਇੱਕ ਸੀਗੇ ਰਵਿੰਦਰ ਭੈਣ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਿਆ ਕਰੋ। ਜਦੋਂ ਤੁਸੀਂ ਮਸਾਜ ਕਰਨ ਲੱਗ ਜਾਓਗੇ ਨਾ, ਤੇ ਤੁਹਾਡੇ ਜਿਹੜੇ ਸਕਿਨ ਦਾ ਬਲੱਡ ਹੈ ਨਾ ਇੱਕਦਮ ਚੱਲੂਗਾ, ਸਕਿਨ ਗਲੋ ਕਰੇਗੀ, ਬਹੁਤ ਵਧੀਆ। ਇੱਕ ਮੈਂ ਸਵੇਰੇ ਵੀਡੀਓ ਪਾਈ ਸੀਗੀ ਵੀ ਤੁਸੀਂ ਚੀਆ ਸੀਡ ਜਿਹੜੇ ਨੇ ਨਾ ਡੇਲੀ ਖਾਣੇ ਸ਼ੁਰੂ ਕਰ ਦਿਓ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਦਿਨ ਬ ਦਿਨ, ਦਿਨ ਬ ਦਿਨ ਗਲੋ ਕਰਦੀ ਰਹੇਗੀ, ਠੀਕ ਹੈ। ਐਕਸਪੈਰੀਮੈਂਟ ਕਰਦੇ ਰਹੋ। ਐਕਸਪੈਰੀਮੈਂਟ ਨਹੀਂ ਹੈਗੇ, ਇਹ ਅਪਣਾਈਆਂ ਹੋਈਆਂ ਨੇ, ਮੈਂ ਆਪਣੇ ਤੇ ਕੀਤੇ ਹੋਏ ਨੇ, ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਇਹ ਕਰਨੀਆਂ ਹੀ ਕਰਨੀਆਂ ਨੇ ਚੀਜ਼ਾਂ, ਜੇ ਤੁਸੀਂ ਖੂਬਸੂਰਤ ਤੇ ਜਵਾਨ ਰਹਿਣਾ ਚਾਹੁੰਦੇ ਹੋ ਲੰਬੀ ਉਮਰ ਤੱਕ, ਠੀਕ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ ਐਨੀ ਕੁ ਹੈ। ਚੰਗੀ ਲੱਗੀ ਹੋਈ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਇਹ ਚੀਜ਼ਾਂ ਦਾ ਕੰਬੀਨੇਸ਼ਨ ਬਹੁਤ ਵਧੀਆ, ਇਹਦੇ ਨਾਲ ਮਸਾਜ ਕਰਨੀ ਸ਼ੁਰੂ ਕਰ ਦਿਓ, ਫਿਰ ਦੇਖਿਓ ਤੁਹਾਡਾ ਚਿਹਰਾ ਕਿੰਨਾ ਨਿਖਰ ਜਾਏਗਾ, ਰੰਗਤ ਨਿਖਰੇਗੀ, ਚਿਹਰੇ ਤੇ ਇੱਕ ਨਿਖਾਰ ਆਏਗਾ ਤੇ ਚਿਹਰਾ ਖਿਲਿਆ ਰਹੇਗਾ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ, ਗੁੱਡ ਨਾਈਟ।